ਅੰਗਰੇਜ਼ਾਂ ਦਾ ਸਮੇਂ ਬਣਿਆ ਇਹ ਕਲੋਕ ਟਾਵਰ ਅੱਜ ਆਪਣੀ ਵਿਰਾਸਤ ਕਿਤੇ ਨਾ ਕਿਤੇ ਖੋਂਦਾ ਨਜ਼ਰ ਆ ਰਿਹਾ ਵੈ। ਇੱਕ ਪਾਸੇ 4:05 ਮਿੰਟ ਹੁੰਦੇ ਨੇ ਤੇ ਸਾਡੇ ਜੋ ਐਕਚੁਅਲ ਇਸ ਸਮੇਂ ਲੁਧਿਆਣਾ ਦਾ ਟਾਈਮ ਹੋਇਆ ਵੈ, 4:21 ਮਿੰਟ ਦਾ ਸਮਾਂ ਜਿਹੜਾ ਹੈ ਦੱਸਿਆ ਜਾ ਰਿਹਾ ਵੈ। ਅੰਨੀ ਪਿੱਛੇ ਘੜੀ ਚਲਾਉਣ ਦਾ ਕੀ ਫਾਇਦਾ? ਅੰਗਰੇਜ਼ਾਂ ਦੀ ਵਿਰਾਸਤ ਜਿਹੜੀ ਹੈ, ਕਈ ਐਸੀ ਵਿਰਾਸਤਾਂ ਜਿਹੜੀਆਂ ਹੈਗੀਆਂ ਨੇ, ਉਹ ਕਿਤੇ ਨਾ ਕਿਤੇ ਖੰਡਰ ਬਣ ਗਈਆਂ। ਜਿੱਦਾਂ ਕਿਲੇ ਮਹੱਲੇ ਦੀ ਗੱਲ ਕੀਤੀ ਜਾਵੇ, ਬੰਦੇ ਕੋਲ 1 ਮਿੰਟ ਦਾ ਸਮਾਂ ਨਹੀਂ, ਤਾਂ ਆਹ ਸਮਾਂ ਜਿਹੜਾ ਕਲੋਕ ਟਾਵਰ ਦਰਸਾ ਰਿਹਾ ਵਾ। ਲੇਕਿਨ ਇੱਕ ਗੱਲ ਸਾਹਮਣੇ ਆਂਦੀ ਹੈ ਕਿ ਲੁਧਿਆਣਾ ਸ਼ਹਿਰ ਦੀ ਉਹ ਵਿਰਾਸਤ ਜੋ ਸਮਾਂ ਸਹੀ ਦੱਸਦੀ ਸੀਗੀ, ਲੇਕਿਨ ਉਹ ਅੱਜ ਨੂੰ ਉਹ ਸਮਾਂ ਸਹੀ ਨਹੀਂ ਦਰਸਾ ਰਹੀ। ਕਮੇਟੀ ਜਿਹੜੀ ਹੋਊਗੀ, ਜਿਹੜੇ ਪ੍ਰਬੰਧ ਕਰਦੇ ਹੋਣਗੇ, ਜਿਹੜੇ ਮੁਲਾਜ਼ਮ ਹੋਣਗੇ, ਕਿ ਉਹਨਾਂ ਨੇ ਘੜੀਆਂ ਨਹੀਂ ਪਾਈਆਂ ਹੋਣਗੀਆਂ, ਕਿ ਉਹਨਾਂ ਨੂੰ ਸਮਾਂ ਨਹੀਂ ਦਿਖਦਾ ਹੋਊਗਾ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਇੱਕ ਐਸਾ ਚੌਂਕ ਹੈ ਜਿੱਥੇ ਤੁਸੀਂ ਵਿਦੇਸ਼ਾਂ ਦਾ ਟਾਈਮ ਵੀ ਦੇਖ ਸਕਦੇ ਹੋ, ਤੇ ਵਿਦੇਸ਼ਾਂ ਦਾ ਟਾਈਮ ਇਸ ਕਰਕੇ ਦੇਖ ਸਕਦੇ ਹੋ ਕਿ ਜਿਹੜੇ ਇਸ ਚੌਂਕ ਦੇ ਵਿੱਚ ਉਸ ਕਲੋਕ ਟਾਵਰ ਦੀ ਦੇਖਭਾਲ ਕਰਦੇ ਨੇ, ਉਹ ਵਿਦੇਸ਼ਾਂ ਨਾਲ ਤਾਲੁਕਾਤ ਰੱਖਦੇ ਨੇ। ਉਹ ਤਾਲੁਕਾਤ ਕਿਉਂ ਰੱਖਦੇ ਸੀ? ਕਿਸ ਚੌਂਕ ਦੀ ਗੱਲ ਕਰ ਰਹੇ ਸੀ? ਚੌਂਕ ਦੀ ਗੱਲ ਕਰ ਰਹੇ ਹਾਂ ਲੁਧਿਆਣਾ ਦਾ ਉਹ ਘੰਟਾ ਘਰ ਚੌਂਕ, ਜਿਹਨੂੰ ਕਲੋਕ ਟਾਵਰ ਕਿਹਾ ਜਾਂਦਾ। ਅੰਗਰੇਜ਼ਾਂ ਦਾ ਸਮੇਂ ਬਣਿਆ ਇਹ ਕਲੋਕ ਟਾਵਰ ਅੱਜ ਆਪਣੀ ਵਿਰਾਸਤ ਕਿਤੇ ਨਾ ਕਿਤੇ ਖੋਂਦਾ ਨਜ਼ਰ ਆ ਰਿਹਾ ਵੈ, ਕਿਉਂਕਿ ਇੱਕ ਪਾਸੇ ਚੌੜਾ ਬਾਜ਼ਾਰ ਹੈ, ਚੌੜਾ ਬਾਜ਼ਾਰ ਇਸ ਕਰਕੇ ਦਿਖਾਇਆ ਜਾ ਰਿਹਾ, ਦੂਜੇ ਪਾਸੇ ਕਲੋਕ ਟਾਵਰ ਦਿਖਾਇਆ ਜਾ ਰਿਹਾ, ਜਿਸ ਦੇ ਵਿੱਚ ਗੱਲ ਕੀਤੀ ਜਾਵੇ ਸਮੇਂ ਦੀ, ਇੱਕ ਪਾਸੇ 4:05 ਮਿੰਟ ਹੁੰਦੇ ਨੇ ਤੇ ਸਾਡੇ ਜੋ ਐਕਚੁਅਲ ਇਸ ਸਮੇਂ ਲੁਧਿਆਣਾ ਦਾ ਟਾਈਮ ਹੋਇਆ ਵੈ, 4:21 ਮਿੰਟ ਦਾ ਸਮਾਂ ਜਿਹੜਾ ਹੈ ਦੱਸਿਆ ਜਾ ਰਿਹਾ ਵੈ। ਇਹ ਸਮਾਂ ਇਸ ਕਰਕੇ ਤੁਹਾਨੂੰ ਦਿਖਾਇਆ ਜਾ ਰਿਹਾ, ਇੱਕ ਘੜੀ ਦੇਖ ਸਕਦੇ ਹੋ, ਜੋ ਤੁਸੀਂ ਜਲੰਧਰ ਤੋਂ ਆ ਰਹੇ ਹੋ, ਤੁਸੀਂ ਇੱਕ ਭੁਲੇਖੇ ਨਾ ਪੈ ਜਾਣਾ ਕਿ ਤੁਸੀਂ ਟਾਈਮ ਤੋਂ ਪਾਬੰਦ ਹੈਗੇ ਹੋ, ਟਾਈਮ ਤੇ ਜਾ ਰਹੇ ਹੋ। 4:05 ਮਿੰਟ ਇੱਕ ਘੜੀ ਦਰਸਾ ਰਹੀ ਹੈ, ਇੱਕ ਘੜੀ ਪੂਰਾ ਸਹੀ ਐਗਜ਼ੈਕਟ ਟਾਈਮ ਦੱਸ ਰਹੀ ਹੈ। ਉਹ ਇਸ ਕਰਕੇ ਦੱਸ ਰਹੀ ਹੋਏਗੀ। ਪਾਸੇ ਵੀ ਜੋ ਤਸਵੀਰ ਦਿਖਾਈ ਹੈ, ਦੂਜੇ ਪਾਸੇ ਤਸਵੀਰ ਜਿਹੜੀ ਹੈ ਉਹ ਵੀ 4:05 ਮਿੰਟ ਦੱਸ ਰਹੀ ਹੈ। ਸਮਾਂ ਤਕਰੀਬਨ 4:25 ਮਿੰਟ ਹੋ ਚੁੱਕਾ ਹੈ। ਅੰਨੀ ਪਿੱਛੇ ਘੜੀ ਚਲਾਉਣ ਦਾ ਕੀ ਫਾਇਦਾ? ਅੰਗਰੇਜ਼ਾਂ ਦੀ ਵਿਰਾਸਤ ਜਿਹੜੀ ਹੈ, ਕਈ ਐਸੀ ਵਿਰਾਸਤਾਂ ਜਿਹੜੀਆਂ ਹੈਗੀਆਂ ਨੇ, ਉਹ ਕਿਤੇ ਨਾ ਕਿਤੇ ਖੰਡਰ ਬਣ ਗਈਆਂ। ਜਿੱਦਾਂ ਕਿਲੇ ਮਹੱਲੇ ਦੀ ਗੱਲ ਕੀਤੀ ਜਾਵੇ, ਉਹ ਖੰਡਰ ਬਣ ਚੁੱਕਾ, ਲੇਕਿਨ ਇੱਕ ਵਿਰਾਸਤ ਜਿਹੜੀ ਹੈ ਵਾ, ਜਿਹਦੇ ਉੱਪਰ ਸਾਂਭ ਸੰਭਾਲ ਨਾ ਹੋਣ ਦੇ ਚਲਦੇ ਪੇੜ ਵੀ ਉੱਗ ਚੁੱਕੇ ਹੋਏ ਨੇ। ਪਿੱਪਲ ਦੇ ਪੇੜ ਤੁਸੀਂ ਉੱਤੇ ਦੇਖ ਸਕਦੇ ਹੋ, ਕਿੰਨੇ ਕੁ ਪਿੱਪਲ ਦੇ ਪੇੜ ਉੱਗੇ ਹੋਏ ਨੇ ਇੱਥੇ। ਲੇਕਿਨ ਹਾਲਾਤ ਜੋ ਇਸ ਕਲੋਕ ਟਾਵਰ ਦੇ ਹੋਏ ਨੇ, ਖੁਦ ਹੀ ਦਰਸਾ ਰਹੇ ਨੇ। ਅਗਰ ਤੁਸੀਂ ਦਿੱਲੀ ਤੋਂ ਆ ਰਹੇ ਹੋ, ਇਸ ਪੁਲ ਦੇ ਉੱਤੇ ਚੜ੍ਹ ਰਹੇ ਹੋ, ਤਾਂ ਤੁਹਾਨੂੰ ਤਕਰੀਬਨ 15 ਮਿੰਟ ਜਾਂ 20 ਮਿੰਟ ਦਾ ਫਰਕ ਜਿਹੜਾ ਤੁਹਾਨੂੰ ਇਸ ਘੜੀ ਦੇ ਵਿੱਚ ਨਜ਼ਰ ਆਊਗਾ। ਲੇਕਿਨ ਅਸਲੀ ਸਮਾਂ ਜਿਹੜਾ ਤੁਹਾਨੂੰ, ਅਗਰ ਤੁਸੀਂ ਘੰਟਾ ਘਰ ਤੋਂ ਆ ਰਹੇ ਹੋ, ਤਾਂ ਤੁਹਾਨੂੰ ਉਹ ਵੀ ਨਹੀਂ ਦਿਖੇਗਾ। ਲੇਕਿਨ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਸੀ, ਘੰਟਾ ਘਰ ਇੰਨਾ ਪ੍ਰਮੁੱਖ ਸ਼ਹਿਰ ਦਾ ਇੱਕ ਬਾਜ਼ਾਰ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਰਸ਼ ਹੈ, ਕਿੱਦਾਂ ਗੱਡੀਆਂ ਫਸੀਆਂ ਹੋਈਆਂ ਨੇ, ਕਿੱਦਾਂ ਸਟਾਲ ਵਾਲੇ ਨੇ ਬਾਹਰ ਲਾਇਆ ਹੋਇਆ ਵਾ। ਬੰਦੇ ਕੋਲ 1 ਮਿੰਟ ਦਾ ਸਮਾਂ ਨਹੀਂ, ਤਾਂ ਆਹ ਸਮਾਂ ਜਿਹੜਾ ਕਲੋਕ ਟਾਵਰ ਦਰਸਾ ਰਿਹਾ ਵਾ।
ਇਹ 15 ਤੋਂ 20 ਮਿੰਟ ਜਿਹੜਾ ਪਿੱਛੇ ਠਹਿਰਾ ਰਿਹਾ ਵਾ। ਇਹ ਸਮਾਂ ਇਸ ਕਰਕੇ ਕਲੋਕ ਟਾਵਰ ਦੇ ਵਿੱਚ ਹੈ ਕਿ ਕਲੋਕ ਟਾਵਰ ਦੀ ਜਿਹੜੇ ਦੇਖਭਾਲ ਕਰਦੇ ਨੇ, ਆਖਿਰ ਉਹ ਵਿਦੇਸ਼ਾਂ ਨਾਲ ਤਾਲੁਕਾਤ ਰੱਖਦੇ ਹੋਣਗੇ, ਕੋਈ ਜਰਮਨ, ਕੋਈ ਫਰਾਂਸ, ਕੋਈ ਮੈਲਬੋਰਨ ਰਹਿੰਦਾ ਹੋਊਗਾ। ਲੇਕਿਨ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਲੁਧਿਆਣਾ ਸ਼ਹਿਰ ਦੀ ਉਹ ਵਿਰਾਸਤ ਜੋ ਸਮਾਂ ਸਹੀ ਦੱਸਦੀ ਸੀਗੀ, ਲੇਕਿਨ ਉਹ ਅੱਜ ਨੂੰ ਉਹ ਸਮਾਂ ਸਹੀ ਨਹੀਂ ਦਰਸਾ ਰਹੀ। ਤਾਂ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ ਸਾਡੇ ਪ੍ਰਬੰਧਕਾਂ ਦੇ ਉੱਪਰ ਕਿ ਜਿਹੜੇ ਇਸ ਦੀ ਪ੍ਰਬੰਧਕ ਕਮੇਟੀ ਜਿਹੜੀ ਹੋਊਗੀ, ਜਿਹੜੇ ਪ੍ਰਬੰਧ ਕਰਦੇ ਹੋਣਗੇ, ਜਿਹੜੇ ਮੁਲਾਜ਼ਮ ਹੋਣਗੇ, ਕਿ ਉਹਨਾਂ ਨੇ ਘੜੀਆਂ ਨਹੀਂ ਪਾਈਆਂ ਹੋਣਗੀਆਂ, ਕਿ ਉਹਨਾਂ ਨੂੰ ਸਮਾਂ ਨਹੀਂ ਦਿਖਦਾ ਹੋਊਗਾ, ਕਿ ਕਲੋਕ ਟਾਵਰ ਹੁਣ ਵਿਰਾਸਤ ਖੋਂਦਾ ਨਜ਼ਰ ਆ ਰਿਹਾ। ਹੁਣ ਦੇਖਦੇ ਹਾਂ ਕਿੰਨੀ ਦੇਰ ਤੱਕ ਕਲੋਕ ਟਾਵਰ ਦਾ ਟਾਈਮ ਜਿਹੜਾ ਸੈੱਟ ਕਰ ਦਿੱਤਾ ਜਾਊਗਾ। ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.